ਹੋਸ਼ ਮੇਂ ਨਾ ਰਹੂੰਗਾ, ਮੇਰਾ ਰਾਜਾ ਹੈ।
ਅੱਜ ਹੈ ਮਨਾਉਣਾ ਹਾਲੇਲੂਇਆ ਤੇ।
यीशु मसीह के नाम की। एक, दो, तीन, चार। ਉੱਚੀ ਆਵਾਜ਼ ਨਾਲ ਬੋਲੀਏ, ਇੱਕ, ਦੋ, ਤਿੰਨ, ਚਾਰ। ਦੋਨੋਂ ਹੱਥ ਉਠਾ ਕੇ ਬੋਲਣਾ ਹੁਣ, यीशु मसीह के नाम की।
ਪਾਸਟਰ ਪੂਰਨ ਸਫ਼ਰੀ, ਚੇਅਰਮੈਨ ਆਲ ਇੰਡੀਆ ਕ੍ਰਿਸਚਨ ਸਮਾਜ ਭਲਾਈ ਦਲ ਅਤੇ ਨੈਸ਼ਨਲ ਡਾਇਰੈਕਟਰ ਬੈਥਲ ਚਰਚ ਕੌਂਸਲ ਅੰਮ੍ਰਿਤਸਰ ਤੋਂ ਵਿੱਚ ਗ੍ਰੀਨ ਫੀਲਡ ਇੰਦਰਾ ਕਲੋਨੀ ਵਿਖੇ ਬੈਥਲ ਚਰਚ ਕੌਂਸਲ ਵੱਲੋਂ ਪਾਸਟਰ ਸੈਮੁਅਲ ਸੋਨੀ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਇੱਥੇ ਬੜੇ ਧੂਮ-ਧਾਮ ਨਾਲ ਕ੍ਰਿਸਮਸ ਦਿਹਾੜਾ ਹਰ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ, ਜੋ ਬੱਚਿਆਂ ਨੇ ਇਹਦੇ ਵਿੱਚ ਰੰਗਾਰੰਗ ਪ੍ਰੋਗਰਾਮ ਕੀਤੇ ਆ, ਗੀਤ ਭਜਨ ਬੋਲੇ ਆ, ਸਕਿੱਟਾਂ ਪੇਸ਼ ਕੀਤੀਆਂ, ਜਿਹੜਾ ਕਿ ਸਮਾਜ ਨੂੰ, ਨਰੋਏ ਸਮਾਜ ਦੀ ਸਿਰਜਣਾ ਨੂੰ, ਨਰੋਏ ਸਮਾਜ ਨੂੰ ਸੇਧ ਦੇਣ ਦੇ ਲਈ ਪਰਮੇਸ਼ਰ ਦੇ ਵਚਨ ਚੋਂ ਵੀ ਦੱਸਿਆ ਗਿਆ ਕਿ ਅੱਜ ਤੋਂ 2025 ਸਾਲ ਪਹਿਲਾਂ ਪ੍ਰਭੂ ਯਿਸੂ ਮਸੀਹ ਜਗਤ ਦੇ ਵਿੱਚ ਪੈਦਾ ਹੋਏ ਸੀ। ਉਸੇ ਤਰ੍ਹਾਂ ਹੀ ਹੁਣ ਵੀ ਮਨੁੱਖਾਂ ਨੂੰ ਆਪਣੇ ਦਿਲਾਂ 'ਚ ਪੈਦਾ ਹੋਣ ਲਈ ਜਗ੍ਹਾ ਦੇਣੀ ਚਾਹੀਦੀ ਆ, ਤਾਂ ਕਿ ਜਿਹੜਾ ਨੌਜਵਾਨ ਵਰਗ ਆ ਨਸ਼ਿਆਂ ਦੀ ਦਲਦਲ ਦੇ ਵਿੱਚ ਫਸਿਆ ਹੋਇਆ, ਉਹ ਪ੍ਰਭੂ ਯਿਸੂ ਮਸੀਹ ਵੱਲ ਪ੍ਰੇਰਿਤ ਹੋ ਕੇ ਨਰੋਏ ਸਮਾਜ ਦੀ ਸਿਰਜਣਾ ਕਰਨ ਅਤੇ ਆਪਣੇ ਮਾਤਾ ਪਿਤਾ ਨੂੰ ਖੁਸ਼ਹਾਲ ਕਰਨ ਤੇ ਸਮਾਜ ਦੇ ਲਈ ਵੀ ਤਰੱਕੀ ਦਾ ਜਿਹੜਾ ਕਾਰਨ ਬਣਨ।
ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਪਾਸਟਰ ਸੈਮੁਅਲ ਸੋਨੀ ਆ ਔਰ ਮੈਂ ਅੰਮ੍ਰਿਤਸਰ ਦੇ ਵਿੱਚ ਰਹਿ ਕੇ ਸੇਵਕਾਈ ਕਰ ਰਿਹਾ ਹਾਂ। ਅੱਜ 25 ਦਸੰਬਰ ਵਾਲੇ ਦਿਨ ਸਾਡਾ ਜਿਹੜਾ ਚਰਚ ਹੈ, ਜਿਸ ਦਾ ਨਾਮ ਬੈਥਲ ਚਰਚ ਹੈ, ਜੋ ਅੰਮ੍ਰਿਤਸਰ ਗ੍ਰੀਨਫੀਲਡ ਇੰਦਰਾ ਕਲੋਨੀ ਦੇ ਵਿੱਚ ਹੈ, ਸਾਡੀ ਸਾਰੀ ਕਲੀਸਿਆ ਦੇ ਵੱਲੋਂ ਅੱਜ ਦਾ ਇਸ ਸ਼ੁਭ ਦਿਹਾੜਾ ਮਨਾਇਆ ਜਾ ਰਿਹਾ ਹੈ ਔਰ ਜਿਹਦੇ ਵਿੱਚ ਬੱਚਿਆਂ ਨੇ, ਭੈਣਾਂ ਨੇ, ਭਾਈਆਂ ਨੇ ਹਿੱਸਾ ਲਿਆ ਔਰ ਬਹੁਤ ਭਾਰੀ ਗਿਣਤੀ ਦੇ ਵਿੱਚ ਲੋਕ ਇਸ ਜਗ੍ਹਾ ਤੇ ਪਹੁੰਚੇ ਆ ਔਰ ਉਹਦੇ ਨਾਲ ਨਾਲ ਬੱਚਿਆਂ ਨੇ ਬਹੁਤ ਸਾਰੀ ਪਰਫਾਰਮੈਂਸ ਕੀਤੀ ਆ, ਸਕਿੱਟਾਂ ਪੇਸ਼ ਕੀਤੀਆਂ ਨੇ ਔਰ ਸੰਦੇਸ਼ ਦਿੱਤਾ ਵਾ ਸਾਰੀ ਦੁਨੀਆ ਨੂੰ ਕਿ ਯਿਸੂ ਮਸੀਹ ਅੱਜ ਦੇ ਦਿਨ ਇਸ ਦੁਨੀਆ ਦੇ ਵਿੱਚ ਪੈਦਾ ਹੋਇਆ। ਜਿੱਦਾਂ ਯਿਸੂ ਇਸ ਦੁਨੀਆ ਦੇ ਵਿੱਚ ਪੈਦਾ ਹੋਇਆ ਹੈ, ਉੱਦਾਂ ਹੀ ਲੋਕ ਆਪਣੇ ਦਿਲਾਂ ਨੂੰ ਖੋਲ੍ਹਣ ਤਾਂ ਕਿ ਯਿਸੂ ਹਰ ਇੱਕ ਦੇ ਦਿਲ ਦੇ ਵਿੱਚ ਪੈਦਾ ਹੋਵੇ ਔਰ ਹਰ ਇੱਕ ਦੀ ਜ਼ਿੰਦਗੀ ਬਦਲ ਜਾਏ। ਉਹਦੇ ਨਾਲ ਨਾਲ ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਭਾਰਤ ਵਾਸੀਆਂ ਨੂੰ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਹੋਏ ਮਸੀਹ ਭਾਈਚਾਰੇ ਨੂੰ ਵੱਡੇ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ। ਖੁਦਾ ਤੁਹਾਨੂੰ ਬੜੀ ਬਰਕਤ।